ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming YouTube channel ਦੇ ਵਿੱਚ। ਸੋ ਜਿਹੜੇ ਵੀਰ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਆ ਦੋਸਤੋ, ਤੁਸੀਂ ਫੇਸਬੁੱਕ ਪੇਜ ਨੂੰ ਵੀ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਚੈਨਲ ਤੇ ਦੇਖ ਰਹੇ ਨੇ ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਦੋਸਤੋ ਅਗਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਦੀ ਜਿਹੜੀ ਵੀਡੀਓ ਆ ਇਸ ਦੇ ਵਿੱਚ ਇੱਕ ਆਪਾਂ ਤੁਹਾਨੂੰ ਝੋਟੀ ਦਿਖਾਉਣ ਜਾ ਰਹੇ ਹਾਂ। ਕਿੰਨਵਾਂ ਸੂਆ ਦੋਸਤੋ ਸੂਈ ਆ ਤੇ ਕਿੰਨੇ ਦਿਨ ਅੱਗੇ ਬਣੀ ਆ, ਉਹ ਆਪਾਂ ਵੀਰ ਉਹਨਾਂ ਨਾਲ ਗੱਲਬਾਤ ਕਰਾਂਗੇ, ਨਾਮ ਵੀ ਪੁੱਛਾਂਗੇ ਵੀਰ ਉਹਨਾਂ ਦਾ। ਸੋ ਘਰ ਦੀ ਘਰੇਲੂ ਮੱਝ ਆ ਦੋਸਤੋ, ਘਰੇਲੂ ਝੋਟੀ ਆ, ਵੀਰ ਉਹਨਾਂ ਦਾ ਕੋਈ ਵਪਾਰ ਦਾ ਕੰਮ ਨਹੀਂਗਾ। ਬਾਕੀ ਡਿਟੇਲ ਆਪਾਂ ਜ਼ਿਆਦਾ ਜਿਹੜੀ ਵੀਰ ਉਹਨਾਂ ਦੇ ਕੋਲੋਂ ਲਵਾਂਗੇ। ਪਿੰਡ ਜਿਹੜਾ ਦੋਸਤੋ ਜਮਾਲਪੁਰ ਪੈ ਜਾਂਦਾ ਹੈ, ਤਹਿਸੀਲ ਪੱਟੀ, ਜ਼ਿਲ੍ਹਾ ਜਿਹੜਾ ਸਾਨੂੰ ਤਰਨਤਾਰਨ ਲੱਗਦਾ ਹੈ ਜੀ। ਬਾਕੀ ਵੀਰ ਨਾਲ ਗੱਲਬਾਤ ਕਰ ਲੈਂਦੇ ਆ, ਪੁੱਛ ਲੈਂਦੇ ਆ ਕੀ ਨਾਮ ਆ ਵੀਰ ਦਾ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਇੱਕ ਵੀਰ ਜੀ ਆਪਣਾ ਨਾਮ ਜ਼ਰੂਰ ਪਹਿਲਾਂ ਦੱਸ ਦਈਏ।
ਸਰ ਜਸਵਿੰਦਰ ਸਿੰਘ, ਪਿੰਡ ਜਮਾਲਪੁਰ, ਤਹਿਸੀਲ ਪੱਟੀ।
ਠੀਕ ਹੈ, ਠੀਕ ਹੈ ਵੀਰੇ। ਤੇ ਵੀਰ ਜਸਵਿੰਦਰ ਸਿੰਘ, ਇਹ ਘਰ ਦੀ ਉਹ ਝੋਟੀ ਆਪਣੇ ਆ?
ਹਾਂਜੀ, ਘਰ ਦੀ ਪਾਲੀ ਹੋਈ ਝੋਟੀ ਆਪਣੀ ਆ।
ਠੀਕ ਹੈ ਵੀਰੇ।
ਹਾਂਜੀ, ਐਤਕੀ ਪਹਿਲੇ ਸੂਏ ਸੂਈ ਆ।
ਠੀਕ ਆ, ਠੀਕ ਆ।
ਹਾਂਜੀ,
ਤੇ ਇਹ ਵੀਰ ਜਸਵਿੰਦਰ, ਇਹ ਵੀ ਨਾਲ ਲੱਗਦੇ ਪਿੰਡ ਕਿਹੜੇ ਕਿਹੜੇ ਹੈਗੇ ਆਪਣੇ ਏਰੀਏ ਦੇ ਇੱਥੇ?
ਨਾਲ ਲੱਗਦੇ ਲੱਗਦੇ ਪਿੰਡ ਆਪਣੇ ਇੱਕ ਬਾਹਮਣੀ ਵਾਲਾ ਵਾ, ਸਬਾਈਪੁਰ ਆ, ਤੇ ਨਾਲ ਹੀ ਆਪਣੇ ਮੰਮਨ ਕਿਆਰ, ਨਾਲ ਅਹਮਦਪੁਰ ਆ ਜਾਂਦਾ।
ਠੀਕ ਹੈ, ਠੀਕ ਆ, ਉਬੋਂ ਕੇ ਵਗੈਰਾ ਹੈ ਨਾ?
ਉਬੋਗੇ ਵੀ ਲੱਗ ਗਈ ਆ, ਨਾਲ ਨਾਲ ਸਾਰੇ ਪਿੰਡ ਲਾਗੋ ਲੱਗ ਗਈ ਆ।
ਠੀਕ ਆ। ਤੇ ਬਾਕੀ ਵੀਰੇ ਵੀ ਜੇਕਰ ਆਪਾਂ ਇਸ ਝੋਟੀ ਦੀ ਗੱਲ ਕਰੀਏ ਤੇ ਕਿੰਨਵਾਂ ਸੂਆ ਸੂਈ ਆ
ਸਰ ਐਤਕੀ ਪਹਿਲੇ ਸੂਏ ਸੂਈ ਹੈ ਝੋਟੀ ਆਪਣੀ।
ਇਸ ਵਾਰ, ਹਨਾ?
ਹਾਂਜੀ, ਐਤਕੀ ਪਹਿਲੇ ਸੂਏ।
ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ ਇਹਨੂੰ?
ਸੂਈ ਨੂੰ ਮੰਨ ਲਓ ਕੋਈ 5.5 ਮਹੀਨੇ ਤਕਰੀਬਨ ਹੋ ਗਏ ਆ।
ਠੀਕ ਆ।
3 ਕੁ ਮਹੀਨੇ ਗਾਂ ਬਣੀ ਨੂੰ ਵੀ ਹੋ ਗਏ, 3 ਮਹੀਨੇ 10 ਕੁ ਦਿਨ ਹੋ ਗਈ ਆ। ਚੈੱਕ ਪਾਸ ਹੋਈ ਆ।
ਆ ਵੀ ਚੈੱਕ ਪਾਸ ਹੈ ਹਨਾ, ਤੁਸੀਂ ਕਰਵਾ ਲਈ ਹੈ ਚੈੱਕ ਪਾਸ?
ਹਾਂਜੀ, ਚੈੱਕ ਕਰਾ ਲਈ ਅਸੀਂ।
ਠੀਕ ਆ। ਤੇ ਵੀਰੇ ਦੁੱਧ ਕਿੰਨਾ ਅੱਜ ਕਿੰਨਾ?
ਇਸ ਟਾਈਮ ਤੋਂ ਹੁਣ ਹੈਗਾ 7.5 7.75 ਦੇ ਵਿੱਚ, ਤੇ ਪਹਿਲਾਂ ਜਿਹੜੀ ਇਹਦੀ ਚਵਾਈ ਰਹੀ ਆ ਉਹ ਘੱਟੋ ਘੱਟ ਵੀ 12 12.5 ਲੀਟਰ ਦੇ ਲਾਗੇ ਬੰਨੇ ਪਹੁੰਚੀ ਆ।
ਠੀਕ ਆ, ਮਤਲਬ ਕਿ ਪੂਰੀ ਪੀਕ ਤੇ ਰਹੀ ਹੈ ਝੋਟੀ।
ਪੀਕ ਤੇ ਰਹੀ ਆ।
ਹਾਂਜੀ ਹਾਂਜੀ ਹਾਂਜੀ। ਸੋ ਦੋਸਤੋ, ਪਹਿਲਣ ਝੋਟੀ ਵੀਰ ਕੋਲ ਇਹ ਸੂਈ ਆ ਤੇ ਜਿੱਦਾਂ ਡਿਟੇਲ ਵੀਰ ਨੇ ਦੱਸ ਹੀ ਦਿੱਤੀ ਆ ਵੀ ਤਕਰੀਬਨ 3 ਮਹੀਨੇ 10 ਦਿਨ ਦੀ ਜਿਹੜੀ ਗੱਭਣ ਚੈੱਕ ਪਾਸ ਹੈਗੀ ਆ। ਤੇ ਤਕਰੀਬਨ ਜਿਹੜਾ ਸੂਆ ਵੇਖੀਏ ਤੇ ਪਹਿਲਣ ਦਾ ਜਿਹੜਾ ਸੂਆ ਅੱਜ 5 ਤੋਂ ਲੈ ਕੇ 5.5 ਮਹੀਨੇ ਦਾ ਹੋ ਗਿਆ। ਬਾਕੀ ਜਿਹੜੀ ਬਾਡੀ ਸਟਰਕਚਰ ਦੀ ਬਹੁਤ ਵਧੀਆ, ਕੱਦ ਕਾਠੀ ਸੋਹਣਾ ਹੈਗਾ ਝੋਟੀ ਦਾ, ਵੇਲ ਬਹੁਤ ਵਧੀਆ ਲੰਬੀ ਆ, ਬਾਕੀ ਰਾਜੀ ਪੂਰੀ ਆ। ਤੇ ਬਾਕੀ ਦੋਸਤੋ ਜਿਹੜਾ ਥਣ ਲੇਵਾ ਤੁਸੀਂ ਉਹ ਜ਼ਰੂਰ ਚੈੱਕ ਕਰ ਸਕਦੇ ਹੋ। ਕੋਈ ਗੱਲ 7.5 ਲੀਟਰ ਦੀ ਚੁਆਈ ਆ, ਦੋ ਡੰਗ ਦੀ ਤੁਸੀਂ ਮੌਕੇ ਤੇ ਪਹੁੰਚ ਕੇ ਆਪ ਕਰ ਸਕਦੇ ਹੋ। ਬਾਕੀ ਸਿੰਗਾਂ ਦੀ ਬਣਤਰ, ਮੂੰਹ ਮੱਥਾ ਜਿਹੜਾ ਉਹ ਝੋਟੀ ਦਾ ਤੁਹਾਨੂੰ ਵੀਡੀਓ ਦੇ ਵਿੱਚ ਨਜ਼ਰ ਆ ਰਿਹਾ ਹੋਵੇਗਾ। ਤੇ ਬਾਕੀ ਜਸਵਿੰਦਰ ਵੀਰੇ, ਵੀ ਮਦਰ ਦਾ ਮਿਲਕ ਕਿੰਨਾ ਕਰਿਆ ਆਪਣੇ ਕੋਲ?
ਹਾਂਜੀ ਸਰ।
ਮਦਰ ਵੀ ਇਹਦੀ ਰਹੀ ਹੋਵੇਗੀ।
ਮਦਰ ਇਹਦੀ ਆਪਣੇ ਕੋਲ ਰਹੀ, ਉਹ ਨੀਲੀ ਰਾਵੀ 'ਚ ਹੀ ਆਉਂਦੀ ਸੀ ਜ਼ਿਆਦਾ, ਪਰ ਇਹ ਥੋੜ੍ਹਾ ਜਿਹਾ ਮੋਹਰਾ 'ਚ ਆ ਗਈ ਆ, ਤੇ ਉਹਦਾ ਵੀ ਕੋਈ 18 ਲੀਟਰ ਦੇ ਲਾਗੇ ਬੰਨੇ ਚਵਾਈ ਰਹੀ ਉਹਦੀ ਵੀ, ਮਦਰ ਦੀ।
ਅੱਛਾ ਜੀ, ਇਹ ਨੀਲੀ ਇਹ ਮੋਹਰਾ ਆ ਗਈ ਨਾ, ਮੋਹਰਾ ਚ ਆ ਗਈ ਆ। ਠੀਕ, ਮਦਰ ਦੀ ਹੈ ਨਾ।
ਹਾਂਜੀ,
ਠੀਕ ਆ। ਵੀ ਦੂਜੇ ਸੂਏ ਜੇਕਰ ਆਪਾਂ ਇਹਨੂੰ ਦੇਖੀਏ ਵੀ ਦੂਜੇ ਸੂਏ ਵਿੱਚ ਮਿਲਕ ਚੰਗਾ ਕਰ ਦੂਗੀ।
ਹਾਂ, ਅਗਲੇ ਸੂਏ 'ਚ ਪੂਰਾ ਆਪਣੇ ਜਾਣੀ ਕਿ ਪੂਰੇ ਆਪਣੇ ਰਿਕਾਰਡ 'ਤੇ ਪਹੁੰਚੂਗੀ।
ਆਹ ਠੀਕ ਆ, ਠੀਕ ਠੀਕ ਆ।
16 ਕੱਢੇ, 17 ਕੱਢੇ।
ਬਾਕੀ ਵੀਰੇ ਕਿਉਂਕਿ ਹਰ ਇੱਕ ਵੀਰ ਭਰਾ ਨੇ ਵੀ ਦੂਰੋਂ ਆਉਣਾ ਚੱਲ ਕੇ, ਤੇ ਥਣਾਂ ਦੀ ਚੁਆਈ ਤੁਸੀਂ ਦੱਸ ਦਿਓ ਵੀ ਕਿਵੇਂ ਦੀ ਹੈ, ਕੋਈ ਭੂਰ ਛੱਟਾ ਕਿਸੇ ਤਰ੍ਹਾਂ ਦਾ, ਕਿਸੇ ਤਰ੍ਹਾਂ ਦਾ ਕੋਈ ਵੀ ਕਮੀ ਪੇਸ਼ੀ ਹੈਗੀ ਤਾਂ ਉਹ ਵੀ ਦੱਸ ਸਕਦੇ ਹੋ ਤੁਸੀਂ।
ਹਾਂਜੀ। ਥਾਣਾ ਦੀ ਚੁਆਈ ਇੱਕ ਨੰਬਰ ਦੀ ਹੈ ਜੀ, ਕਿਸੇ ਤਰ੍ਹਾਂ ਦਾ ਕੋਈ ਇਨਫੈਕਟ ਨਹੀਂ ਹੈਗਾ।
ਉਹ ਗੁਣ ਤਾਂ ਆਪਾਂ ਦੱਸ ਹੀ ਦਿੱਤੇ ਵੀ ਜਿੰਨੇ ਵੀ ਹੈਗੇ ਝੋਟੀ ਦੇ।
ਹਾਂਜੀ ਹਾਂਜੀ ਸਰ, ਥਾਣਾ ਦੀ ਚੁਆਈ ਕੋਈ ਮਾਸਾ ਪੂਰਾ ਇਨਫੈਕਟ ਨਹੀਂ ਹੈਗਾ।
ਠੀਕ ਹੈ ਵੀਰੇ।
ਇੱਕੋ ਹੀ ਥਾਣ, ਚਾਰੇ ਥਾਣ ਇਕੱਲੇ ਇਕੱਲੇ ਵੱਖਰਾ ਵੱਖਰਾ ਹੋਇਆ ਵਾ।
ਹਾਂਜੀ ਹਾਂਜੀ ਹਾਂਜੀ। ਸੋ ਦੋਸਤੋ, ਬਾਕੀ ਤੁਸੀਂ ਪਹੁੰਚ ਕਰ ਸਕਦੇ ਹੋ ਪਿੰਡ ਜਮਾਲਪੁਰ। ਤੇ ਵੀਰ ਜਸਵਿੰਦਰ, ਇਹਨੂੰ ਖੋਲ ਕੇ ਮਾੜਾ ਜਿਹਾ ਇਹਨੂੰ ਤੋਰ ਲਈਏ। ਬਾਕੀ ਦੋਸਤੋ, ਬਾਕੀ ਵੀਰ ਧਾਰ ਇਹਦੀ ਕੱਢ ਲਈ ਹੈ ਹੁਣ? ਧਾਰ ਕੱਢ ਲਈ ਇਹਦੀ ਹੁਣ?
ਨਹੀਂ, ਕੱਢਣੀ ਹੈ।
ਕੱਢਣੀ ਆ, ਠੀਕ ਆ, ਕੋਈ ਨਾ ਛੱਡ ਦਿਓ ਬੇਸ਼ੱਕ। ਬਾਕੀ ਦੋਸਤੋ, ਇੱਕ ਵਾਰੀ ਮੈਂ ਨਾ ਆਹ ਥਣ ਥੁਣ ਤੁਹਾਨੂੰ ਵਿਖਾ ਦਿੰਦਾ। ਠੀਕ ਹੈ ਜੀ, ਵੇਖਿਆ ਜੀ। ਠੀਕ ਹੈ ਜੀ। ਮਗਰ ਬੱਚਾ ਹੀ ਤਾਂ ਹੈਗਾ ਹੁਣ ਜੀ?
ਨਹੀਂ ਸਰ, ਬੱਚਾ ਨਹੀਂ ਦਾ।
ਬੱਚਾ ਨਹੀਂ ਹੈਗਾ ਗਾ। ਤੇ ਪਹਾੜੇ ਵੰਡ ਤੇ ਆਪਾਂ ਚੁਆਈ ਕਰਦੇ ਆ।
ਹਾਂਜੀ ਹਾਂਜੀ
ਠੀਕ ਆ, ਪਹਾੜੇ ਵੰਡ ਤੇ ਦੋਸਤੋ ਚੁਆਈ ਵੀਰ ਹੁਣੀ ਕਰਦੇ ਆ ਤੇ ਬੱਚਾ ਨਹੀਂ ਹੈਗਾ ਗਾ ਮਗਰ। ਤੇ ਇੱਕ ਵੀਰ ਜਸਵਿੰਦਰ, ਨੰਬਰ ਵੀ ਆਪਣੇ ਕੰਟੈਕਟ ਦੇ ਦੇ ਹੈਂ,
ਹਾਂਜੀ ਸਰ,
ਨੰਬਰ ਆਪਣੇ ਦੇ ਦਿਓ, ਕੰਟੈਕਟ ਨੰਬਰ।
ਨੰਬਰ ਪੂਰਾ 797 40483,
ਠੀਕ ਹੈ, ਠੀਕ ਹੈ ਜੀ, ਇੱਕ ਵਾਰੀ ਫਿਰ ਬੋਲ ਦਈਏ ਜੀ।
700 ਪੂਰਾ 97 40483।
ਠੀਕ ਹੈ ਜੀ। ਬਾਕੀ ਚੁਆਈ ਤੁਸੀਂ ਹੁਣ ਕਰਨੀ ਮੌਕੇ ਤੇ?
ਮੌਕੇ ਤੇ ਚਲੋ ਕਰ ਦਿੰਦੇ ਕੋਈ।
ਠੀਕ, ਇੱਕ ਵਾਰੀ ਚੁਆਈ ਆਪਾਂ ਥੋੜ੍ਹੀ ਥੋੜ੍ਹੀ ਧਾਰ ਮਾਰ ਕੇ ਵਿਖਾ ਦਿੰਦੇ ਦੂਰੋਂ।
ਹਾਂਜੀ।
ਠੀਕ ਹੈ ਜੀ। ਸੋ ਦੋਸਤੋ, ਜਿਹੜਾ ਨਾ ਸ਼ਾਮ ਦਾ ਟਾਈਮ ਸੀ, ਤਕਰੀਬਨ 6:30 ਵਜੇ ਦਾ ਹੋ ਗਿਆ, ਤੇ ਇੱਕ ਟਾਈਮ ਦੀ ਜਿਹੜੀ ਚੁਆਈ ਆ ਸਾਰੇ ਥਣਾਂ ਦੇ ਵਿੱਚੋਂ ਆਪਾਂ ਚੈੱਕ ਪਾਸ ਤੁਹਾਨੂੰ ਕਰਵਾ ਦਿੰਦੇ ਆ, ਕਿਉਂਕਿ ਜਿਹੜਾ ਮੇਨ ਮਕਸਦ ਆ ਦੋਸਤੋ ਵੀ ਜਿਹੜਾ ਸਮਾਂ ਹੋਇਆ ਹੋਵੇ ਤੇ ਆਪਾਂ ਜਿਹੜੀ ਚੁਆਈ ਆ ਜਾਂ ਇਹ ਧਾਰ ਮਾਰ ਕੇ ਬਿਲਕੁਲ ਤਸੱਲੀ ਕਰਵਾਉਣਾ ਆਪਣਾ ਫਰਜ਼ ਸਮਝਦੇ ਆ, ਕਿਉਂਕਿ ਤੁਸੀਂ ਹਰ ਇੱਕ ਵੀਰ ਭੈਣ ਭਰਾ ਨੇ ਕਿਸੇ ਨੇ ਮੇਰੇ ਨੇ ਵੀ ਦੂਰੋਂ ਨੇੜਿਓਂ ਚੱਲ ਕੇ ਆਉਣਾ। ਤੇ ਬਾਕੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਜਿੰਨਾ ਵੀ ਹੋ ਸਕਦਾ ਦਿਖਾ ਦਿੰਦਾ। ਚਲੋ ਵੀਰ ਜੀ ਕਰ ਲਓ। ਠੀਕ ਹੈ, ਦੂਜੇ ਥਣਾਂ ਦੀ ਵੀ ਕਰ ਦਿਓ ਜੀ।
ਸੋ ਦੋਸਤੋ, ਬਾਕੀ ਜਿਹੜੀ ਪ੍ਰੋਪਰ ਪੂਰੀ ਚਵਾਈ ਆ, ਤੁਸੀਂ ਆਪਣੀ ਮੌਕੇ ਤੇ ਪਹੁੰਚ ਕੇ ਜ਼ਰੂਰ ਕਰ ਲਿਓ ਵੀਰ ਦੇ ਕੋਲੇ। ਦੋ ਡੰਗ ਦੀ, ਤਿੰਨ ਡੰਗ ਦੀ, ਚਾਰ ਡੰਗ ਦੀ ਜਿਹੜੀ ਤਸੱਲੀ ਆ, ਤੁਸੀਂ ਆਪਣੀ ਜ਼ਰੂਰ ਕਰ ਲਿਓ। ਸੋ ਜੇਕਰ ਮੈਂ ਥੋੜ੍ਹੀ ਜਿਹੀ ਹੋਰ ਵੀਡੀਓ ਬਣਾਉਣਾ ਤਾਂ ਵੀਡੀਓ ਜ਼ਿਆਦਾ ਲੰਬੀ ਹੋ ਜਾਵੇਗੀ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।